ਆਹ ਜੋ ਸਾਹਮਣੇ ਤੁਸੀਂ ਕਾਰ ਵੇਖ ਰਹੇ ਹੋ, ਇਹ ਬਾਬਾ ਜੀ ਦੀ ਕਾਰ ਦਰਿਆ ਵਿੱਚੋਂ ਜਿਵੇਂ ਕਿਸ਼ਤੀ ਜਾਂਦੀ ਹੈ, ਉਵੇਂ ਦਰਿਆ ਦੇ ਪਾਣੀ ਨੂੰ ਪਾਰ ਕਰਕੇ ਦੂਜੇ ਕੰਢੇ ਚਲੀ ਗਈ ਸੀ। ਜਿਹੜੇ ਲੋਕ ਕਹਿੰਦੇ ਹਨ ਵੀ ਸਾਧੂਆਂ ਦੇ ਵਿੱਚ ਸ਼ਕਤੀ ਨਹੀਂ ਹੁੰਦੀ, ਕਰਾਮਾਤ ਨਹੀਂ ਹੁੰਦੀ, ਉਹ ਇਹ ਵੀਡੀਓ ਨੂੰ ਜ਼ਰੂਰ ਵੇਖੋ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਜੀ ਆਪ ਜੀ ਸ਼ੇਅਰ ਕਰ ਦਿਓ, ਤਾਂ ਜੋ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਹੈੱਡ ਦਰਬਾਰ ਟਿੱਬੀ ਸਾਹਿਬ, ਰੂਪਨਗਰ ਦਾ ਬਹੁਤ ਹੀ ਪ੍ਰਸਿੱਧ ਇਹ ਗੁਰਦੁਆਰਾ ਸਾਹਿਬ ਹੈ। ਰੂਪਨਗਰ, ਜਿਸ ਨੂੰ ਰੋਪੜ ਵੀ ਕਿਹਾ ਜਾਂਦਾ ਹੈ। ਸਤਲੁਜ ਦਰਿਆ ਦੇ ਕੰਢੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜੀ। ਮਹਾਂਪੁਰਸ਼ਾਂ ਵੱਲੋਂ, ਬਾਬਾ ਸ਼ਾਦੀ ਸਿੰਘ ਵੱਲੋਂ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਨਾਲ ਫਿਰ ਆਪਾਂ ਇੱਥੋਂ ਦਾ ਇਤਿਹਾਸ ਵੀ ਸਰਵਣ ਕਰਾਉਂਦੇ ਹਾਂ। ਵੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਮਹਾਂਪੁਰਸ਼ਾਂ ਦਾ ਫੁੱਲਾਂ ਦੇ ਨਾਲ, ਪੌਦਿਆਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਆਪ ਜੀ ਸਾਹਮਣੇ ਵੇਖ ਰਹੇ ਹੋ ਕਿਵੇਂ ਗੁਰਦੁਆਰਾ ਸਾਹਿਬ ਵਿੱਚ ਹਰਿਆਲੀ ਹੀ ਹਰਿਆਲੀ ਹੈ, ਹਰਿਆਵਲ ਹੀ ਹਰਿਆਵਲ ਹੈ। ਆਪ ਜੀ ਜਦੋਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਓ ਤੇ ਤੁਹਾਨੂੰ ਇੱਥੇ ਬੇਅੰਤ ਸੰਗਤਾਂ ਦੇ ਵੀ ਦਰਸ਼ਨ ਹੋਣਗੇ। ਸਾਹਮਣੇ ਵੇਖ ਸਕਦੇ ਹੋ ਦਰਬਾਰ ਹਾਲ ਵਿੱਚ ਕਿੰਨੀਆਂ ਸੰਗਤਾਂ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਬੈਠੀਆਂ ਹਨ, ਕਿਉਂਕਿ ਸੰਗਤ ਜੀ ਇੱਥੇ ਆ ਕੇ ਜਿਹੜਾ ਵੀ ਭਾਵਨਾ ਨਾਲ ਅਰਦਾਸ ਕਰਦਾ ਹੈ, ਸਾਨੂੰ ਪ੍ਰਬੰਧਕ ਵੀਰ ਦੱਸ ਰਹੇ ਸਨ ਵੀ ਉਹਦੀ ਹਰ ਇੱਕ ਭਾਵਨਾ ਪੂਰੀ ਹੁੰਦੀ ਹੈ। ਆਪ ਜੀ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਆਓ ਹੁਣ ਆਪ ਜੀ ਨੂੰ ਉਸ ਗੱਡੀ ਦੇ ਦਰਸ਼ਨ ਕਰਾਉਂਦੇ ਆ। ਸਾਹਮਣੇ ਤੁਸੀਂ ਕਮਰਾ ਵੇਖ ਰਹੇ ਹੋ, ਇਸ ਕਮਰੇ ਵਿੱਚ ਉਸ ਗੱਡੀ ਨੂੰ ਖੜ੍ਹਾ ਕੀਤਾ ਹੋਇਆ ਹੈ, ਜਿਹੜੀ ਕਾਰ ਬਾਬਾ ਜੀ ਦੇ ਹੁਕਮਾਂ ਦੇ ਨਾਲ ਦਰਿਆ ਨੂੰ ਇੰਜ ਪਾਰ ਕਰ ਗਈ ਜਿਵੇਂ ਮੋਟਰ ਵਾਲੀ ਕਿਸ਼ਤੀ ਪਾਰ ਹੋ ਜਾਂਦੀ ਹੈ। ਆਹ ਸਾਹਮਣੇ ਤੁਸੀਂ ਕਾਰ ਦੇ ਦਰਸ਼ਨ ਕਰ ਰਹੇ ਹੋ। ਆਓ ਤੁਹਾਨੂੰ ਇਤਿਹਾਸ ਵੀ ਸਰਵਣ ਕਰਾਉਂਦੇ। ਸੰਨ 1950 ਸਾਵਣ ਮਹੀਨੇ ਦੀ ਗੱਲ ਹੈ। ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਆਪਣੇ ਸਾਥੀ ਮਹਾਂਪੁਰਸ਼ਾਂ ਦੇ ਨਾਲ, ਬਾਬਾ ਸ਼ਾਦੀ ਸਿੰਘ ਜੀ ਤੇ ਬਾਬਾ ਹਰੀ ਸਿੰਘ ਜੀ ਅਤੇ ਇੱਕ ਹੋਰ ਮਹਾਂਪੁਰਸ਼ ਜੋ ਮਹਿਮਾਨ ਵਜੋਂ ਮਹਾਂਪੁਰਸ਼ਾਂ ਦੇ ਨਾਲ ਗੱਡੀ ਵਿੱਚ ਜਾ ਰਹੇ ਸਨ, ਤੇ ਮਹਾਂਪੁਰਸ਼ ਅੰਬਾਲੇ ਦੀ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਜਾ ਰਹੇ ਸਨ, ਤੇ ਜਿਹੜੇ ਮਹਾਂਪੁਰਸ਼ ਮਹਿਮਾਨ ਵਜੋਂ ਨਾਲ ਜਾ ਰਹੇ ਸਨ, ਉਹਨਾਂ ਨੂੰ ਆਕਾਸ਼ਬਾਣੀ ਹੋਈ ਵੀ ਅੱਗੇ ਘੱਗਰ ਦਰਿਆ ਚੜ੍ਹਿਆ ਹੋਇਆ, ਹੜ੍ਹ ਆਇਆ ਹੋਇਆ ਹੈ, ਆਪਾਂ ਇੱਥੋਂ ਵਾਪਸ ਚੱਲ ਜਾਂਦੇ ਹਾਂ ਕਿਉਂਕਿ ਦਰਿਆ ਨੂੰ ਪਾਰ ਕਰਨਾ ਬਹੁਤ ਔਖਾ। ਪਰ ਹਰਖੋਵਾਲ ਵਾਲੇ ਸੰਤਾਂ ਨੇ ਆਖਿਆ, ਨਹੀਂ, ਆਪਾਂ ਅੰਬਾਲੇ ਜਾਵਾਂਗੇ ਹੀ ਜਾਵਾਂਗੇ। ਅੰਬਾਲੇ ਨੂੰ ਚਾਲੇ ਪਾ ਦਿੱਤੇ, ਪਰ ਜਦੋਂ ਕਾਰ ਮੁਬਾਰਕਪੁਰ ਕੋਲ ਪਹੁੰਚਦੀ ਆ ਤਾਂ ਦਰਿਆ ਘੱਗਰ ਵਿੱਚ ਬਹੁਤ ਵੱਡਾ ਹੜ੍ਹ ਆਇਆ ਹੋਇਆ ਸੀ। ਡਰਾਈਵਰ ਨੇ ਕਾਰ ਰੋਕ ਦਿੱਤੀ। ਡਰਾਈਵਰ ਦਾ ਨਾਮ ਸੀ ਸਰਦਾਰ ਅਨੂਪ ਸਿੰਘ, ਜੋ ਉਸ ਸਮੇਂ MA LLB ਵਿੱਦਿਆ ਪੜ੍ਹੇ ਹੋਏ ਸਨ ਤੇ ਬਹੁਤ ਹੀ ਵੱਡੀ ਨੌਕਰੀ ਕਰ ਰਹੇ ਸਨ। ਪਰ ਸੰਤ ਬਾਬਾ ਜਵਾਲਾ ਸਿੰਘ ਜੀਆਂ ਨੇ ਡਰਾਈਵਰ ਨੂੰ ਆਖਿਆ, ਚੱਲ ਭਾਈ ਗੱਡੀ ਨੂੰ ਚਲਾ। ਤੇ ਜਦੋਂ ਸੰਤਾਂ ਦਾ ਹੁਕਮ ਮੰਨ ਕੇ, ਕਿਉਂਕਿ ਡਰਾਈਵਰ ਦਾ ਸੰਤਾਂ ਤੇ ਬਹੁਤ ਭਰੋਸਾ ਸੀ, ਸੰਤਾਂ ਦਾ ਹੁਕਮ ਮੰਨ ਕੇ ਜਦੋਂ ਡਰਾਈਵਰ ਨੇ ਗੱਡੀ ਤੋਰੀ ਤੇ ਸੰਗਤ ਜੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਕਾਰ ਦਰਿਆ ਨੂੰ ਇੰਜ ਪਾਰ ਕਰ ਗਈ ਜਿਵੇਂ ਮੋਟਰ ਵਾਲੀ ਕਿਸ਼ਤੀ ਪਾਰ ਹੋ ਜਾਂਦੀ ਹੈ। ਇਹ ਸੀ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਇਸੇ ਹੀ ਗੁਰਦੁਆਰਾ ਸਾਹਿਬ, ਇੱਕ ਲੱਕੜ ਦਾ ਗੁਰਦੁਆਰਾ ਸਾਹਿਬ ਹੈ, ਉਹਦੇ ਦਰਸ਼ਨ ਕਰਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਨਵੀਂ ਵੀਡੀਓ ਦੇ ਨਾਲ ਫਿਰ ਦੁਬਾਰਾ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।